ਪੰਜਵਾਂ ਹਿੱਸਾ, ਕਹਾਣੀ ਤੇਰੀ ਲਿਖ਼ਤ, ਕਹਾਣੀਕਾਰ ਤੇ ਆਵਾਜ਼ Sarbjit sangrurvi। ਬਥੇਰੇ ਬਥੇਰੇ ਖੜ੍ਹਿਆਂ ਨੂੰ ਸਿਉਂ ਖਾ ਗਈ ਜਾਂ ਫਿਰ ਲੇਖਕ ਆਪੋ ਆਪਣੇ ਘਰਾਂ ਨੂੰ ਲੈ ਗਏ ਤੇ ਪੱਲਿਓਂ ਪੈਸੇ ਖਰਚ ਕੇ ਕਿਤਾਬ ਛਪਵਾਈ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਰਕਾਰ ਵਿਭਾਗ ਨੂੰ ਪੂਰੇ ਫੰਡ ਕਿਉਂ ਨਹੀਂ ਦਿੰਦੀ। ਸਰਕਾਰ ਪਹਿਲ ਦੇ ਆਧਾਰ 'ਤੇ ਇਸ ਵਿਭਾਗ ਨੂੰ ਗ੍ਰਾਂਟ ਦੇਵੇ। ਤਾਂ ਮੇਰਾ ਲੇਖਕ ਦੋਸਤ ਕਹਿਣ ਲੱਗਾ ਕਿ ਤੂੰ ਫਿਕਰ ਨਾ ਕਰ, ਸਰਕਾਰ ਹੁਣ ਗ੍ਰਾਂਟਾਂ ਦੇਣ 'ਤੇ ਹੀ ਹੈ, ਸਰਕਾਰ ਜਾਇਦਾਦਾਂ ਨਿਲਾਮ ਕਰੀ ਜਾਂਦੀ ਹੈ ਅਤੇ ਜਿਹੜਾ ਤੇਰਾ ਇਹ ਵਿਭਾਗ ਸ਼ਹਿਰ ਦੇ ਦਿਲ 'ਚ ਹੈ, ਇਸ ਨੂੰ ਕੱਢ ਕੇ ਸ਼ਹਿਰੋਂ ਬਾਹਰ ਤਬਦੀਲ ਕਰ ਦੇਣਾ ਹੈ ਅਤੇ ਇਹ ਥਾਂ ਵਪਾਰਕ ਅਦਾਰੇ ਨੂੰ ਵੇਚ ਕੇ ਅਰਬਾਂ ਰੁਪਏ ਕਮਾਉਣਗੇ। ਤਾਂ ਮੈਂ ਕਿਹਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਤਾਂ ਮੇਰਾ ਲੇਖਕ ਦੋਸਤ ਕਹਿਣ ਲੱਗਾ ਕਿ ਸਰਕਾਰਾਂ ਤਾਂ ਸਭ ਕੁਝ ਕਰ ਸਕਦੀਆਂ ਨੇ, ਉਹ ਕਿਸੇ ਨੂੰ ਬਣਾ ਸਕਦੀਆਂ ਹਨ ਅਤੇ ਕਿਸੇ ਨੂੰ ਮਿਟਾ ਸਕਦੀਆਂ ਹਨ। ਤਾਂ ਮੈਂ ਕਿਹਾ ਕਿ ਇਹ ਕੀ ਕਹਿ ਰਿਹਾ ਤੂੰ? ਸਰਕਾਰਾਂ ਬਣਾਉਣ ਦਾ ਕੰਮ ਤਾਂ ਜਨਤਾ ਦਾ ਹੈ, ਜਨਤਾ ਜਿਸ ਨੂੰ ਚਾਹੇ ਕੁਰਸੀ 'ਤੇ ਬਿਠਾਏ ਅਤੇ ਕਿਸੇ ਨੂੰ ਨਾ ਬਿਠਾਏ। ਤਾਂ ਮੇਰਾ ਦੋਸਤ ਕਹਿਣ ਲੱਗਾ ਕਿ ਸਰਕਾਰਾਂ ਜਨਤਾ ਨਹੀਂ, ਰਾਜਨੀਤਿਕ ਲੋਕ ਬਣਾਉਂਦੇ ਨੇ, ਉਹ ਛਾਲ ਮਾਰ ਕੇ ਇੱਧਰ, ਛਾਲ ਮਾਰ ਕੇ ਉੱਧਰ। ਤਾਂ ਮੈਂ ਕਿਹਾ ਕਿ ਕੀ ਭਾਵ ਏ ਤੇਰਾ? ਤਾਂ ਮੇਰਾ ਦੋਸਤ ਕਹਿਣ ਲੱਗਾ ਕਿ ਤੂੰ ਅੰਦਰਲੀ ਗੱਲ ਨਹੀਂ ਜਾਣਦਾ, ਤੂੰ ਤਾਂ ਭੋਲੇ।